ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਨੂੰਹ ਆਪਣੀ ਸੱਸ ਦਾ ਦੇਖੋ ਕਿੰਨਾ ਸਤਿਕਾਰ ਕਰਦੀ ਹੈ ਤੇ ਸੱਸਾਂ ਵੀ ਦੇਖੋ ਨੂੰਹਾਂ ਨੂੰ ਧੀਆਂ ਵਰਗਾ ਪਿਆਰ ਦਿੰਦੀਆਂ ਨੇ। ਜੇ ਇਦਾਂ ਦਾ ਪਿਆਰ ਮਿਲ ਜਾਵੇ ਤਾਂ ਧੀਆਂ ਦੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਚੰਗੇ ਸੰਸਕਾਰਾਂ ਦਾ ਮੁੱਲ ਤਾਂ ਪਈ ਜਾਂਦਾ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿੰਨੀਆਂ ਰੀਝਾਂ ਦੇ ਨਾਲ ਆਪਣੀ ਧੀ ਨੂੰ ਸੰਸਕਾਰ ਦਿੱਤੇ ਹੋਣਗੇ। ਜਦੋਂ ਧੀਆਂ ਸਹੁਰੇ ਪਰਿਵਾਰ ਦੇ ਵਿੱਚ ਆਉਂਦੀਆਂ ਤਾਂ ਕਿਸੇ ਨੂੰ ਵੀ ਨਹੀਂ ਜਾਣਦੀਆਂ ਹੁੰਦੀਆਂ। ਕੁਝ ਸਮੇਂ ਬਾਅਦ ਸਹੁਰੇ ਪਰਿਵਾਰ ਵਿੱਚੋਂ ਸਭ ਦਾ ਪਤਾ ਲੱਗ ਜਾਂਦਾ ਵੀ ਕਿਹੜਾ ਮੈਨੂੰ ਪਿਆਰ ਕਰਦਾ। ਧੀਆਂ ਇੰਨੀਆਂ ਵੀ ਭੋਲੀਆਂ ਨਹੀਂ ਹੁੰਦੀਆਂ, ਆਪਣੇ ਮਾਪਿਆਂ ਨੂੰ ਛੱਡ ਕੇ ਆਪਣਾ ਫਰਜ਼ ਨਾ ਨਿਭਾਉਣ। ਜਿਸ ਘਰ ਵਿੱਚ ਮੋਹ ਪਿਆਰ ਹੁੰਦਾ, ਉਹ ਘਰ ਤਾਂ ਸਵਰਗ ਹੀ ਬਣ ਜਾਂਦਾ। ਉਸ ਘਰ ਵਿੱਚ ਨੂੰਹਾਂ ਵੀ ਰਾਜ ਕਰਦੀਆਂ ਨੇ। ਇਹੋ ਜਿਹੀਆਂ ਸੱਸਾਂ ਕਰਮਾਂ ਵਾਲੀਆਂ ਨੂੰਹਾਂ ਨੂੰ ਮਿਲਦੀਆਂ ਨੇ। ਪਰਮਾਤਮਾ ਜੀ ਇਸ ਨੂੰਹ ਸੱਸ ਦਾ ਇੱਦਾਂ ਹੀ ਪਰਿਵਾਰ ਦੇ ਵਿੱਚ ਪਿਆਰ ਬਣਾਈ ਰੱਖੀ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ।